ਇਹ ਕਿ ਲਹਿਰਾਗਾੜੇ ਦੇ ਵਿੱਚ ਰੇਡ ਕੀਤੀ ਗਈ ਕਿੰਨਾ ਆਮ ਦਾ ਸੀ ਸਾਰੀ ਪਰਚਾ ਇਹ ਜੀ ਕੱਲ ਐਸ ਐਚਓ ਥਾਣਾ ਲਹਿਰਾ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਸ਼ਮਸ਼ਾਨ ਘਾਟ ਦੀ ਬੈਕ ਸਾਈਡ ਤੇ ਲਹਿਰਾ ਇੱਕ ਔਰਤ ਹੈ ਜੋ ਕਿ ਆਪਣੇ ਘਰ ਦੇ ਵਿੱਚ ਜਿਸਮ ਫਰੋਚੀ ਦਾ ਧੰਦਾ ਕਰਾਉਂਦੀ ਹੈ ਜਿਸ ਦੇ ਨਾਲ ਸਮਾਜ ਦੇ ਵਿੱਚ ਬਹੁਤ ਮਾੜਾ ਅਸਰ ਪੈ ਰਿਹਾ ਸੀ ਔਰ ਬੱਚਿਆਂ ਤੇ ਛੋਟੇ ਟੀਨੇਜਰਸ ਤੇ ਔਰ ਸਾਡੀਆਂ ਜਿਹੜੀਆਂ ਬੱਚੀਆਂ ਉਹਨਾਂ ਵਾਸਤੇ ਬੜੀ ਸ਼ਰਮਨਾਕੀ ਗੱਲ ਸੀ ਜੋ ਇਸ ਨੂੰ ਸਨੱਪ ਕੀਤਾ ਗਿਆ ਇਸ ਨੂੰ ਇੱਥੇ ਰੇਡ ਕੀਤਾ ਗਿਆ ਰੇਡ ਕਰਕੇ ਇਹਦੇ ਘਰੋਂ ਪੰਜ ਔਰਤਾਂ ਤੇ ਚਾਰ ਮਰਦਾਂ ਨੂੰ ਕਾਬੂ ਕਰਕੇ ਮੁਕੱਦਮਾ ਨੰਬਰ 154 ਐਮਰਲ ਟ੍ਰੈਫਿਕ ਐਕਟ ਦੇ ਤਹਿਤ ਦਰਜ ਰਜਿਸਟਰ ਕਰਕੇ ਅਗਲੀ ਬਣਦੀ ਕਾਰਵਾਈਆਂ ਵਿੱਚ ਲੰਦਿਆ ਜਾ ਰਹੀ ਹੈ ਸਰ ਇਹ ਇਹ ਔਰਤਾਂ ਦੇ ਪਹਿਲਾਂ ਵੀ ਮਾਮਲੇ ਦਰਜ ਹੈ ਕਿਉਂਕਿ ਕਾਫੀ ਲੰਬੇ ਸਮੇਂ ਤੋਂ ਜਿਹੜਾ ਇਹ ਚੱਲ ਰਿਹਾ ਸਿਚੁਏਸ਼ਨ ਹੈ ਹਾਂਜੀ ਇਸ ਤੇ ਪਹਿਲਾਂ ਵੀ ਮਾਮਲੇ ਦਰਜ ਨੇ ਇਹ ਆਦਤਨ ਹੈ ਇਹਦੀ ਜਿਹੜੀ ਆਦਤ ਹੈ ਉਹ ਸਾਡੇ ਸਮਾਜ ਵਾਸਤੇ ਬੜਾ ਇੱਕ ਗੰਭੀਰ ਵਿਸ਼ਾ ਬਣੀ ਪਈ ਹੈ ਜਿਸ ਨੂੰ ਅਸੀਂ ਸਨਬ ਕੀਤਾ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹਾਂਗਾ ਕਿ ਜੋ ਵੀ ਕੋਈ ਇਸ ਤਰੀਕੇ ਦਾ ਮਾੜਾ ਕੰਮ ਕਰੂਗਾ ਉਸ ਨੂੰ ਕਾਨੂੰਨ ਦੇ ਅਨਸਾਰ ਜਿਹੜੀ ਸਖਤ ਸਜ਼ਾ ਦਿੱਤੀ ਜਾਊਗੀ